ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਹੈ ਜੀ। ਕੱਲ੍ਹ ਆਪਾਂ ਜੋ ਵਿਚਾਰ ਕੀਤੀ ਹੈ, ਉਹ ਦੂਜੀ ਅਸ਼ਟਪਦੀ ਦਾ ਪਹਿਲਾ ਪਦ ਤੇ ਸ਼ਲੋਕ ਦੀ ਵਿਆਖਿਆ ਆਪਾਂ ਕੱਲ੍ਹ ਰਲ ਮਿਲ ਕੇ ਕੀਤੀ ਹੈ। ਅੱਜ ਦੂਸਰੇ ਪਦ ਦੀ ਵਿਆਖਿਆ ਜੀ। ਗੁਰੂ ਸਾਹਿਬ ਜੀ ਕਹਿੰਦੇ, ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਪ੍ਰਮਾਤਮਾ ਦਾ ਨਾਮ ਹੀ ਅਸਲ ਬੰਦਿਆ ਤੇਰੇ ਵਾਸਤੇ ਸਹਾਈ ਹੈ। ਜਿੱਥੇ ਕੋਈ ਤੇਰਾ ਮਾਤਾ ਪਿਤਾ ਨਹੀਂਗਾ, ਕੋਈ ਭੈਣ ਭਰਾ ਨਹੀਂਗਾ, ਕੋਈ ਦੋਸਤ ਮਿੱਤਰ ਨਹੀਂ ਤੇਰਾ, ਨਾ ਕੋਈ ਪੁੱਤਰ ਧੀਆਂ ਤੇਰੇ ਨਾਲ ਖੜ੍ਹਨੇ ਆ, ਉੱਥੇ ਪ੍ਰਮਾਤਮਾ ਦਾ ਨਾਮ ਹੀ ਤੇਰੇ ਵਾਸਤੇ ਸਹਾਈ ਹੋਊਗਾ। ਜਿੱਥੇ ਬਹੁਤ ਵੱਡੇ ਦੁੱਖ ਹੈ, ਬਹੁਤ ਵੱਡਾ ਗੁਰੂ ਜੀ ਕਹਿੰਦੇ ਸਭ ਕੁਝ ਹੈ, ਉੱਥੇ ਪ੍ਰਮਾਤਮਾ ਦਾ ਨਾਮ ਹੀ ਅਤ ਮੁਸ਼ਕਲ ਦੇ ਵਿੱਚ ਤੇਰੇ ਨਾਲ ਸਹਾਈ ਹੋਣਾਗਾ। ਸੋ ਆਓ ਜੀ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ ਸੁਖੀਆ। ਲਾਖ ਕਰੋਰੀ ਬੰਧਨ ਪਰੈ, ਹਰ ਕਾ ਨਾਮ ਜਪਤ ਨਿਸਤਰੈ। ਅਣਕ ਮਾਇਆ ਰੰਗ ਤਿਖ ਨਾ ਬੁਝਾਵੈ, ਹਰ ਕਾ ਨਾਮ ਜਪਤ ਅਘਾਵੈ। ਜੈ ਮਾਰਗ ਇਹ ਜਾਤ ਅਕੇਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਐਸਾ ਨਾਮ ਮਨ ਸਦਾ ਧਿਆਈਐ, ਨਾਨਕ ਗੁਰਮੁਖ ਪਰਮ ਗਤ ਪਾਈਐ। ਇਹ ਹੈ ਜੀ ਦੂਸਰੀ ਅਸ਼ਟਪਦੀ ਦਾ ਦੂਜਾ ਪਦ। ਗੁਰੂ ਸਾਹਿਬ ਜੀ ਕਹਿੰਦੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਕਹਿੰਦੇ ਵੀ ਸਾਰੀ ਸ੍ਰਿਸ਼ਟੀ ਵਿੱਚੋਂ ਜੇ ਕੋਈ ਦੁਖੀ ਮਨੁੱਖ ਵੇਖਣਾ ਹੈ ਤਾਂ ਰਾਜਾ ਦੁਖੀ ਹੈ। ਜਿਹੜਾ ਰਾਜਾ ਨਾ ਪਰਜਾ ਦੀ ਸੰਭਾਲ ਕਰਦਾ ਹੈ, ਉਹ ਦੁਖੀ ਹੈ। ਗੁਰੂ ਸਾਹਿਬ ਜੀ ਕਹਿੰਦੇ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ।
ਕਹਿੰਦੇ ਵੀ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਸੁਖੀ ਹੋ ਜਾਂਦਾ ਮਨੁੱਖ। ਹਰ ਕਾ ਨਾਮ ਜਪਤ ਹੋਏ ਸੁਖੀਆ। ਜਿਹੜਾ ਹਰੀ ਦਾ ਨਾਮ ਜਪਦਾ ਹੈ ਉਹ ਮਨੁੱਖ ਸੁਖੀ ਰਹਿੰਦਾ। ਤੇ ਜੇ ਤੁਸੀਂ ਕਹਿੰਦੇ ਵੀ ਸਾਰੀ ਸ੍ਰਿਸ਼ਟੀ ਵਿੱਚੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੀ ਦੁਖੀ ਮਨੁੱਖ ਵੇਖਣਾ ਹੋਵੇ ਤਾਂ ਕਹਿੰਦੇ ਰਾਜੇ ਕੰਨੀ ਵੇਖ ਲਓ, ਕਿਉਂਕਿ ਜਿੰਨੀਆਂ ਸਰੀਰ ਦੀਆਂ ਲੋੜਾਂ ਵੱਧਦਾ ਪਿਆਰਿਓ, ਓਨਾ ਹੀ ਮਨੁੱਖ ਦੁਖੀ ਹੈ ਜੀ। ਕਈ ਵਾਰੀ ਆਪਾਂ ਨੂੰ ਐਂ ਲੱਗਦਾ ਹੁੰਦਾ ਨਾ ਵੀ ਫਲਾਨਾ ਬੰਦਾ ਤਾਂ ਸੁਖੀ ਲੱਗਦਾ ਸਾਨੂੰ। ਨਹੀਂ ਨਹੀਂ, ਸੁਖੀ ਨਹੀਂ ਗਾ। ਉਹਦੇ ਨਾਲ ਤੁਸੀਂ ਛੇੜ ਕੇ ਵੇਖੋ ਮਾੜਾ ਜਿਹਾ, ਤੁਹਾਨੂੰ ਕਿੰਨੇ ਦੁੱਖ ਗਿਣਾਉਂਦਾ ਆਪਦੇ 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 ਲੈਵਲ ਦੇ ਉੱਤੇ। ਜਿਹੜਾ ਕੋਈ ਦਿਹਾੜੀ ਕਰਦਾ ਉਹਨੂੰ ਆਪਦਾ ਦੁੱਖ ਹੈ। ਜਿਹੜਾ ਕੋਈ ਨੌਕਰੀ ਪੇਸ਼ਾ ਕਰਨ ਵਾਲਾ ਉਹ ਕਹਿੰਦਾ ਮੈਂ ਦੁਖੀ ਹਾਂ। ਜਿਹੜਾ ਕੋਈ ਖੇਤੀਬਾੜੀ ਕਰਦਾ ਉਹ ਕਹਿੰਦਾ ਮੈਂ ਦੁਖੀ ਹਾਂ। ਸੁਨਾਰ ਕਹਿੰਦਾ ਸਾਨੂੰ ਟੈਕਸਾਂ ਨਾਲ ਭਰਿਆ ਪਿਆ ਹੈ। ਜਿਵੇਂ ਜਾ ਕੇ ਵੇਖ ਲਓ, ਸੁਨਾਰ ਨੂੰ ਪੁੱਛ ਲਈ, ਸੁਨਾਰ ਨੂੰ ਤੁਸੀਂ ਸੁਖੀ ਹੋ ਤੁਸੀਂ ਜੀ, ਵੀ ਸੋਨਾ ਬਹੁਤ ਤੁਹਾਡੇ ਕੋਲੇ ਪਿਆ, ਬੜੇ ਸੁਖੀ ਹੋਵੋਗੇ ਤੁਸੀਂ ਤਾਂ। ਕਹਿੰਦਾ ਨਾ ਨਾ, ਟੈਕਸਾਂ ਨਾਲ ਭਰੇ ਪਏ ਅਸੀਂ ਤਾਂ, ਟੈਕਸਾਂ ਨਾਲ ਨੱਪੇ ਪਏ ਹਾਂ। ਜਾ ਕੇ ਵੇਖ ਲਓ ਤੁਸੀਂ ਭਲਾਂ ਦੀ। ਸੋ ਕਹਿਣ ਦਾ ਅਰਥ ਆਪਣੇ ਆਪਣੇ ਲੈਵਲ ਦੇ ਉੱਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਸਾਰੇ ਦੁਖੀ ਹੈ। ਤੇ ਸਭ ਤੋਂ ਦੁਖੀ ਮਨੁੱਖ ਅਸਲ ਵਿੱਚ ਕਹਿੰਦੇ ਵੀ ਰਾਜਾ ਹੁੰਦਾ ਗਾ, ਜਿਹੜਾ ਪਰਜਾ ਦਾ ਮੁਖੀ ਹੈ। ਕਹਿੰਦੇ ਹਰ ਕਾ ਨਾਮ ਜਪਤ ਹੋਏ ਸੁਖੀਆ, ਹਰੀ ਦਾ ਨਾਮ ਹੀ ਕਹਿੰਦੇ ਮਨੁੱਖ ਤੈਨੂੰ ਸੁਖੀ ਕਰ ਸਕਦਾ ਗਾ। ਲੱਖ ਕਰੋਰੀ ਬੰਧਨ ਨਾ ਪਰੈ। ਕਹਿੰਦੇ ਵੀ ਲੱਖਾਂ ਕਰੋੜਾਂ ਪਏ ਹੋਏ ਵਿਘਨ ਬੰਧਨਾਂ ਨੂੰ ਹਰ ਕਾ ਨਾਮ ਜਪਤ ਨਿਸ ਤਰੈ। ਕਹਿੰਦੇ ਵੀ ਲੱਖਾਂ ਕਰੋੜਾਂ ਵਿਘਨਾਂ ਵੀ ਮਨੁੱਖ ਨੂੰ ਨਹੀਂ ਲੱਗਦੇ ਜੇ ਪ੍ਰਮਾਤਮਾ ਦਾ ਨਾਮ ਜਪਦਾ ਹੈ ਮਨੁੱਖ ਜੀ। ਪ੍ਰਮਾਤਮਾ ਦੇ ਨਾਮ ਦਾ ਮਨੁੱਖ ਨੂੰ ਸਹਾਰਾ ਗਾ। ਅਣਕ ਮਾਇਆ ਰੰਗ ਤਿਖ ਨਾ ਬੁਝਾਵੈ। ਮਾਇਆ ਦੇ ਅਣਕ ਰੰਗ ਹੈ ਜੀ। ਗੁਰੂ ਜੀ ਕਹਿੰਦੇ ਇਹ ਪਿਆਸ ਨਹੀਂ ਮਿਟਾ ਸਕਦੇ ਬੰਦੇ ਤੇਰੀ। ਥੋੜੇ ਦਿਨ ਤਾਂ ਬੰਦੇ ਨੂੰ ਐਂ ਲੱਗਦਾ ਹੁੰਦਾ ਵੀ ਮੈਨੂੰ ਵਾਹਵਾ ਕੁਛ ਮਿਲ ਗਿਆ। ਚਾਰ ਕੁ ਦਿਨ ਦੀ ਫੋਕੀ ਖੁਸ਼ੀ ਤੋਂ ਬਾਅਦ ਮਨੁੱਖ ਨੂੰ ਉਸ ਤੋਂ ਬਾਅਦ ਫਿਰ ਉਹਦੀ ਖੁਸ਼ੀ ਮੁੱਕ ਜਾਂਦੀ ਹੈ ਜੀ। ਅਣਕ ਮਾਇਆ ਰੰਗ ਤਿੱਖ ਨਾ ਬੁਝਾਵੇ, ਅੰਦਰ ਦੀ ਪਿਆਸ ਨਹੀਂ ਬੁਝਦੀ ਮਨੁੱਖ ਦੀ ਜੀ। ਸਹਿਸ ਖਟੇ ਲੱਖ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਕਹਿੰਦੇ ਬੰਦੇ ਨੇ 1000 ਖੱਟ ਲਿਆ, 1000 ਤੋਂ ਕਹਿੰਦਾ ਮੇਰੇ ਕੋਲ ਲੱਖ ਹੋਵੇ, ਲੱਖ ਤੋਂ ਬਾਅਦ ਕਹਿੰਦੇ ਮੇਰੇ ਕੋਲੇ ਹੁਣ ਮਾਇਆ ਦੇ ਪਿੱਛੇ ਭੱਜ ਪੈਂਦਾ ਜੀ ਫਿਰ ਮਨੁੱਖ।
ਹਰ ਕਾ ਨਾਮ ਜਪਤ ਅਘਾਵੈ। ਕਹਿੰਦੇ ਹਰੀ ਦਾ ਨਾਮ ਜਪ ਕੇ ਹੀ ਤ੍ਰਿਪਤ ਹੋ ਜਾਈਦਾ ਬਸ। ਤ੍ਰਿਪਤੀ ਵੀ ਜਿੰਨਾ ਮਾਲਕ ਨੇ ਦੇਤਾ ਜੀ, ਬਸ ਉਸ ਦੇ ਵਿੱਚ ਹੀ ਸ਼ੁਕਰਾਨੇ ਵਾਲੀ ਬਿਰਤੀ ਬਣ ਗਈ ਵੀ ਜਿੰਨਾ ਦੇਤਾ ਅਕਾਲ ਪੁਰਖ ਵਾਹਿਗੁਰੂ ਠੀਕ ਹੈ ਬਸ। ਕੋਈ ਪ੍ਰਮਾਤਮਾ ਤੇ ਗਿਲਾ ਨਹੀਂ ਗਾ, ਕੋਈ ਲਾਂਭਾ ਨਹੀਂ ਗਾ ਪ੍ਰਮਾਤਮਾ ਨੂੰ, ਮੈਨੂੰ ਤੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ। ਰੱਬ ਦੇ ਪਿਆਰੇ ਕਦੇ ਵੀ ਗਿਲਾ ਨਹੀਂ ਕਰਦੇ ਪ੍ਰਮਾਤਮਾ ਦੇ ਪਿਆਰੇ। ਭਲਾਂ ਦੀ ਦੁੱਖ ਹੈ ਸਰੀਰ ਤੇ, ਭਲਾਂ ਦੀ ਸੁੱਖ ਹੈਗਾ। ਤੇ ਜਿਹੜਾ ਮਨਮੁਖ ਬੰਦਾ ਹੁੰਦਾ ਹੈ, ਉਹ ਤਾਂ ਰਹਿੰਦਾ ਹੀ ਸਦਾ ਗਿਲਿਆਂ 'ਚ ਹੈ, ਮੈਨੂੰ ਆਹ ਨਹੀਂ ਦਿੱਤਾ, ਮੈਨੂੰ ਆਹ ਨਹੀਂ ਦਿੱਤਾ, ਅੰਦਰ ਮਨ ਗਿਲਿਆਂ ਨਾਲ ਭਰਿਆ ਰਹਿੰਦਾ ਹੈਗਾ। ਸੋ ਗੁਰੂ ਜੀ ਕਹਿੰਦੇ ਜਹ ਮਾਰਗ ਏ ਜਾਤ ਅਕੇਲਾ। ਗੁਰੂ ਜੀ ਕਹਿੰਦੇ ਫਿਰ ਜਿਹੜੇ ਮਾਰਗ ਤੇ ਬੰਦਿਆ ਤੂੰ ਇਕੱਲਾ ਹੀ ਹੈਗਾ, ਤੂੰ ਐਸੇ ਮਾਰਗ ਚੱਲ ਰਿਹਾ, ਤੂੰ ਇਕੱਲਾ ਹੀ ਹੈਗਾ, ਇਸ ਸੰਸਾਰ ਵਿੱਚ ਇਕੱਲਾ ਹੀ ਆਇਆ, ਇਕੱਲੇ ਨੇ ਹੀ ਤੁਰ ਜਾਣਾ ਸੰਸਾਰ ਦੇ ਵਿੱਚੋਂ। ਕਹਿੰਦੇ ਫਿਰ ਜਿਹੜੇ ਰਸਤੇ ਤੂੰ ਹੈ ਹੀ ਇਕੱਲਾ, ਤੈ ਹਰ ਨਾਮ ਸੰਗ ਹੋਤ ਸੁਹੇਲਾ। ਕਹਿੰਦੇ ਉੱਥੇ ਪ੍ਰਮਾਤਮਾ ਦਾ ਨਾਮ ਹੀ ਤੇਰੇ ਵਾਸਤੇ ਸੁਖਦਾਈ ਬਣੂਗਾ, ਉੱਥੇ ਪ੍ਰਮਾਤਮਾ ਦਾ ਨਾਮ ਹੀ ਤੇਰੇ ਵਾਸਤੇ ਸਹਾਈ ਹੈ। ਐਸਾ ਨਾਮ ਮਨ ਸਦਾ ਧਿਆਈਐ। ਹੇ ਮਨ, ਐਸਾ ਪ੍ਰਮਾਤਮਾ ਦਾ ਨਾਮ ਸਦਾ ਜਪਦਾ ਰਿਹਾ ਕਰ, ਐਸਾ ਨਾਮ ਮਨ ਸਦਾ ਧਿਆਈਐ, ਸਦਾ ਧਿਆਉਂਦਾ ਰਿਹਾ ਕਰ, ਵਾਹਿਗੁਰੂ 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 ਜਪਦਾ ਰਿਹਾ ਕਰ। ਨਾਨਕ ਗੁਰਮੁਖ ਪਰਮਗਤ ਪਾਈਐ। ਗੁਰੂ ਜੀ ਕਹਿੰਦੇ ਫਿਰ ਇਹ ਮੁਕਤੀ ਦਾ ਦੁਆਰਾ ਪਾ ਲੇਗਾ ਪਰਮਗਤ। ਗਤ ਹੁੰਦੀ ਹੈ ਜੀ ਜੋ ਉੱਚੀ ਆਤਮਿਕ ਅਵਸਥਾ, ਪਰਮਗਤ, ਪਰਮਗਤ ਦੀ ਗੱਲ ਕੀਤੀ, ਬਹੁਤ ਉੱਚੀ ਆਤਮਿਕ ਅਵਸਥਾ ਤੈਨੂੰ ਮਿਲ ਜੂਗੀ। ਪਰਮਗਤੀ ਜਿੱਥੇ ਮੁਕਤੀ ਦਾ ਦੁਆਰਾ ਹੀ ਮਿਲ ਗਿਆ ਬਸ, ਨਾ ਹੁਣ ਜਨਮ ਹੈ ਤੇ ਨਾ ਮਰਨ ਹੈ ਜੀ। ਸੋ ਹੁਣ ਤੀਸਰਾ ਪਦ ਵੀ ਪੂਰਾ ਕਰ ਦਈਏ ਜੀ। ਛੂਟਤ ਨਹੀਂ ਕੋਟ ਲਖ ਬਾਹੀ, ਨਾਮ ਜਪਤ ਤੈ ਪਾਰ ਪਰਾਹੀ। ਜਿੱਥੇ ਗੁਰੂ ਜੀ ਕਹਿੰਦੇ ਕਰੋੜਾਂ ਹੀ ਕਰੋੜਾਂ ਹੀ ਲੱਖਾਂ ਬਾਹਾਂ ਨਾਲ ਛੁੱਟਿਆ ਨਹੀਂ ਜਾਂਦਾ। ਜੇ ਤੂੰ ਇੱਥੇ ਆਪਾਂ ਨਾ ਬਲ ਦਾ ਅਰਥ ਕਰ ਲਾਂਗੇ ਜੀ, ਬੰਦਿਆ ਵੀ ਤੇਰੇ ਕੋਲੇ ਬਲ ਬਹੁਤ ਹੋਵੇ, ਕਰੋੜਾਂ ਬਾਹਾਂ ਦਾ ਮਤਲਬ ਤੇਰੇ ਨਾਲ ਤੁਰਨ ਵਾਲੇ ਬਹੁਤ ਹੋਣ। ਕਰੋੜਾਂ ਬਾਹਾਂ ਦਾ ਅਰਥ ਇਹ ਬਣੂਗਾ ਵੀ ਤੇਰੇ ਨਾਲ ਕਰੋੜ ਬੰਦਾ ਤੁਰਨ ਵਾਲਾ ਹੈਗਾ। ਬਾਹਾਂ ਇੰਨੀਆਂ ਤਾਕਤਾਂ ਤੇਰੇ ਸ਼ਬਦਾਂ ਵਿੱਚ, ਤੇਰੇ ਬੋਲਾਂ ਵਿੱਚ, ਤੇਰੇ ਕੋਲੇ ਮੈਨ ਪਾਵਰ ਬਹੁਤ ਜ਼ਿਆਦਾ ਹੈ, ਇੰਨੀ ਤਾਕਤ ਹੈ ਗੁਰੂ ਜੀ ਕਹਿੰਦੇ। ਪਰ ਕਹਿੰਦੇ ਵੀ ਇਹ ਤੈਨੂੰ ਕਰੋੜਾਂ ਬਾਹਾਂ ਵੀ ਬੰਦਿਆ ਮੁਕਤ ਨਹੀਂ ਕਰ ਸਕਦੀਆਂ ਨਾ, ਜੇ ਬੰਧਨਾਂ ਵਿੱਚ ਤੇਰੀ ਸੁਰਤ ਬੰਧਨਾਂ ਵਿੱਚ ਹੈ। ਪਰ ਨਾਮ ਜਪਤ ਤੈ ਪਾਰ ਪਰਾਹੀ, ਕਹਿੰਦੇ ਵੀ ਨਾਮ ਜਪ ਕੇ ਪ੍ਰਮਾਤਮਾ ਦਾ ਪਾਰ ਹੋ ਜਾਈਦਾ ਹੈ। ਅਣਕ ਬਿਗਨ ਜੈ ਆਏ ਸੰਘਾਰੈ, ਅਨੇਕਾਂ ਵਿਘਨ ਹੀ ਕਹਿੰਦੇ ਜਿਸ ਨੂੰ ਫਿਰ ਆਣ ਕੇ ਦੱਬ ਲੈਣ, ਅਣਕ ਬਿਘਨ ਜੈ ਆਏ ਸੰਘਾਰੈ। ਕਹਿੰਦੇ ਵੀ ਅਨੇਕਾਂ ਵਿਘਨ ਇਹਨੂੰ ਦੱਬ ਲੈਣ ਥੱਲੇ। ਕਹਿੰਦੇ ਹਰ ਕਾ ਨਾਮ ਤਤਕਾਲ ਉਧਾਰੈ। ਇੱਕ ਛਿਣ ਦੇ ਵਿੱਚ ਹੀ ਕਹਿੰਦੇ ਪ੍ਰਮਾਤਮਾ ਦਾ ਨਾਮ ਤੈਨੂੰ ਬਚਾ ਲਊਗਾ, ਵਾਹਿਗੁਰੂ ਦਾ ਨਾਮ ਹੀ ਤੈਨੂੰ ਬਚਾਊਗਾ ਮਨਾ। ਅਣਕ ਜੋਨ ਜਨਮੈ ਮਰ ਜਾਮ। ਕਹਿੰਦੇ ਅਨੇਕਾਂ ਜੂਨਾਂ ਵਿੱਚ ਤੂੰ ਫਿਰ ਜੰਮਦਾ ਤੇ ਮਰਦਾ ਫਿਰਦਾ ਮਨਾ ਮੇਰਿਆ। ਨਾਮ ਜਪਤ ਪਾਵੈ ਬਿਸਰਾਮ। ਜਿਹੜੀਆਂ ਜੂਨਾਂ ਦੇ ਵਿੱਚ ਤੂੰ ਆ ਰਿਹਾ ਹੈ, ਜਾ ਰਿਹਾ, ਆ ਰਿਹਾ, ਜਾ ਰਿਹਾ ਹੈ, ਇਹ ਜੂਨਾਂ ਵਿੱਚੋਂ ਇੱਕ ਹੀ ਤੇਰੇ ਵਾਸਤੇ ਬਸ ਛੁਟਕਾਰਾ ਵੀ ਨਾਮ ਜਪਿਆ ਕਰ ਪ੍ਰਮਾਤਮਾ ਦਾ, ਤੇ ਨਾਮ ਜਪ ਕੇ ਤੇਰਾ ਮਨ ਟਿਕਾਵਾ ਪਾ ਲਊਗਾ। ਨਾਮ ਜਪਤ ਪਾਵੈ ਵਿਸਰਾਮ। ਵਿਸ਼ਰਾਮ ਦਾ ਅਰਥ ਹੁੰਦਾ ਜੀ ਟਿਕ ਜਾਣਾ, ਰੁਕ ਜਾਣਾ, ਖੜ ਜਾਣਾ ਇੱਕ ਥਾਂ ਦੇ ਉੱਤੇ। ਸੋ ਗੁਰੂ ਜੀ ਕਹਿੰਦੇ ਫਿਰ ਤੂੰ ਟਿਕ ਜਾਏਗਾ ਮਨਾ। ਹਉ ਮੈਲਾ ਮਲ ਕਬੂ ਨਾ ਧੋਵੈ। ਹੰਕਾਰ ਦੀ ਮੈਲ ਕਦੇ ਧੋ ਨਹੀਂ ਸਕਦਾ ਤੂੰ ਆਪਣੇ ਅੰਦਰੋਂ। ਹਉ ਮੈਲਾ ਮਲ ਕਬੂ ਨਾ ਧੋਵੈ। ਆਪਣੇ ਆਪਣੇ ਲੈਵਲ ਦੇ ਉੱਤੇ ਆਪਣੇ ਮਨ ਦੇ ਵਿੱਚ ਹੰਕਾਰ ਦੀ ਮੈਲ ਲੱਗੀ ਵੀ ਹੈ ਜੀ। ਉਹ ਕਹਿੰਦਾ ਮੈਂ ਨਹੀਂ ਘੱਟ, ਉਹ ਕਹਿੰਦਾ ਮੈਂ ਨਹੀਂ ਘੱਟ, ਬਸ ਇਹ ਹੰਕਾਰ ਦੀ ਮੈਲ ਹੈ। ਗੁਰੂ ਜੀ ਕਹਿੰਦੇ, ਫਿਰ ਕਹਿੰਦੇ ਵੀ ਮੈਲ, ਹਉ ਮੈਲਾ ਮਲ ਕਬੂ ਨਾ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਹੰਕਾਰ ਦੀ ਬੜੀ ਭੈੜੀ ਮੈਲ ਹੈ ਅੰਦਰ, ਪਰ ਕਹਿੰਦੇ ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਵੀ ਨਾਸ਼ ਕਰ ਦਿੰਦਾ। ਗੁਰੂ ਜੀ ਕਹਿੰਦੇ ਕਰੋੜਾਂ ਪਾਪ, ਕਰੋੜਾਂ ਪਾਪ ਬੰਦੇ ਦੇ ਕੀਤੇ ਹੋਣ, ਪ੍ਰਮਾਤਮਾ ਬਖਸ਼ਿੰਦ ਹੈ, ਵਾਹਿਗੁਰੂ ਬਖਸ਼ਣਹਾਰ ਹੈ ਜੀ। ਫੇਰ ਵੀ ਮਨੁੱਖ ਨੂੰ ਬਖਸ਼ ਦਿੰਦਾ ਹੈ ਜੀ। ਕਿਉਂ? ਗੁਨਾਹਾਂ ਦੇ ਉੱਤੇ ਪਸ਼ਚਾਤਾਪ ਕਰ ਲਏ ਜੀ, ਬਸ ਇਹੀ ਹੈ ਜੀ ਗੱਲ। ਮਨਾ ਪਸ਼ਚਾਤਾਪ ਕਰ ਲਿਆ ਗੁਰੂ ਕੋਲੇ ਬੈਠ ਕੇ ਵੀ ਮਹਾਰਾਜ ਮੈਥੋਂ ਗਲਤੀਆਂ ਹੋ ਗਈਆਂ ਜਿਹੜੀਆਂ ਜੀਵਨ ਦੇ ਵਿੱਚ, ਜਿਵੇਂ ਭਾਈ ਨੰਦ ਲਾਲ ਜੀ ਨੇ ਆਖਿਆ ਸੀ ਨਾ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜ, ਮਹਾਰਾਜ ਆਗੈ ਸਮ ਚੱਲੋ ਨੰਦ ਲਾਲਾ ਪਾਛੈ ਜੋ ਬੀਤੀ ਸੋ ਬੀਤੀ, ਜਿਹੜੀ ਬੀਤ ਗਈ ਬੀਤ ਗਈ, ਹੁਣ ਉਹਨੂੰ ਕੀ ਯਾਦ ਕਰਨਾ ਜਿਹੜਾ ਸਮਾਂ ਹੀ ਬੀਤ ਗਿਆ। ਸੋ ਗੁਰੂ ਜੀ ਕਹਿੰਦੇ ਐਸਾ ਨਾਮ ਜਪੋ ਮਨ ਰੰਗ। ਹੇ ਮਨ, ਐਸਾ ਪ੍ਰਮਾਤਮਾ ਦਾ ਨਾਮ ਜਪ, ਐਸਾ ਨਾਮ ਜਪੋ ਮਨ ਰੰਗ। ਉਹ ਮਨਾ ਮੇਰਿਆ ਐਸਾ ਘਣਾ ਰੰਗ ਜਿਹੜਾ ਪ੍ਰਮਾਤਮਾ ਦੇ ਨਾਮ ਦੇ ਨਾਲ ਜਿਹੜਾ ਲਹਿੰਦਾ ਹੀ ਨਹੀਂਗਾ। ਨਾਨਕ ਪਾਈਐ ਸਾਧ ਕੈ ਸੰਗ, ਸਾਧੂ ਦੀ ਸੰਗਤ ਦੇ ਵਿੱਚੋਂ ਇਹ ਨਾਮ ਫਿਰ ਗੁਰੂ ਜੀ ਕਹਿੰਦੇ ਪ੍ਰਾਪਤ ਹੁੰਦਾ ਹੈ। ਰੱਬ ਦੇ ਪਿਆਰਿਆਂ ਦਾ ਮੇਲ ਬੜਾ ਦੁਰਲੱਭ ਹੈ ਜੀ। ਆਪਾਂ ਤਾਂ ਨਿੱਤ ਹੀ ਮੰਗਦੇ ਆ ਨਾ ਗੁਰੂ ਕੋਲੋਂ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਤੇਰਾ ਨਾਮ ਚੇਤੇ ਵਿੱਚ ਆ ਜਾਵੇ ਮਹਾਰਾਜ। ਤੇਰੇ ਨਾਮ ਨੂੰ ਅਸੀਂ ਭੁੱਲੇ ਹੋਏ ਆਂ, ਤੇਰੇ ਨਾਮ ਦੀ ਦਾਤ ਸਾਨੂੰ ਬਖਸ਼ ਦੇਣਾ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ ਅੱਜ ਏਮਜ ਹਸਪਤਾਲ ਦੇ ਵਿੱਚ ਸਾਰਾ ਜੋ ਆਪਣੇ ਨਗਰ ਤੋਂ ਲੰਗਰ ਪ੍ਰਸ਼ਾਦ ਦਾ, ਦੁੱਧ ਦੀ ਸੇਵਾ, ਲੱਸੀ ਦੀ ਸੇਵਾ ਜਾਂਦੀ ਹੈ ਭਾਈ। ਸੰਗਤਾਂ ਨੇ ਗੁਰੂ ਘਰ ਵਿਖੇ ਸੇਵਾ ਪਹੁੰਚਾਉਣ ਦੀ ਕਿਰਪਾਲਤਾ ਕਰਨੀ। ਜੋ ਪਕੌੜਿਆਂ ਦਾ ਤੇ ਆਲੂਆਂ ਦਾ ਸਬਜ਼ੀ ਹੈ ਜਿਹੜੀ ਉਹ ਬਣਨੀ ਹੈ ਭਾਈ, ਜਿਨ੍ਹਾਂ ਸੰਗਤਾਂ ਨੇ ਸੇਵਾ ਕਰਨੀ ਹੈ, ਸੇਵਾ ਕਰਨ ਦੀ ਕਿਰਪਾਲਤਾ ਕਰਨੀ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।